Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ, welcome. ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸੋ ਬਈ ਜਿਹੜਾ ਜਹਾਜ਼ ਭਰ ਕੇ ਅਮਰੀਕਾ ਤੋਂ ਗਿਆ ਸੀ ਭਾਰਤੀ ਲੋਕਾਂ ਦਾ, ਇਲੀਗਲ ਇਮੀਗ੍ਰੈਂਟਸ ਦਾ, ਉਹ ਪੰਜਾਬੀ ਘਰੋਂ ਘਰ ਪਹੁੰਚ ਗਏ ਨੇ? ਅੰਮ੍ਰਿਤਸਰ ਸਾਹਿਬ ਪਹੁੰਚਿਆ ਜਹਾਜ਼?
ਸਿੰਘ ਸਾਹਿਬ, ਪਹਿਲਾਂ ਤਾਂ ਗੁੱਡ ਮਾਰਨਿੰਗ ਜੀ, ਤੁਹਾਨੂੰ ਵੀ ਸਤਿ ਸ਼੍ਰੀ ਅਕਾਲ ਤੇ ਸਾਡੇ ਸਾਰੇ ਪਰਿਵਾਰਕ ਮੈਂਬਰਾਂ ਨੂੰ ਵੀ ਬਿਲਕੁਲ ਜੀ, ਉਹ ਜਿਹੜਾ ਜਹਾਜ਼ ਆ ਜਿਹੜਾ ਕਿ ਅਮਰੀਕਾ ਦੇ ਵੱਲੋਂ ਭੇਜਿਆ ਗਿਆ, ਜਿਹੜਾ ਕਿ ਫੌਜੀ ਜਹਾਜ਼ ਭੇਜਿਆ ਗਿਆ, ਇਹ ਸਿਵਲ ਨਹੀਂ ਸੀ, ਆਮ ਨਹੀਂ ਸੀ, ਇਹ ਫੌਜੀ ਜਹਾਜ਼ ਭੇਜਿਆ ਗਿਆ।
ਸਤਿ ਸ਼੍ਰੀ ਅਕਾਲ ਜੀ।
ਇਹ ਤਿੰਨ ਸਾਢੇ ਤਿੰਨ ਘੰਟੇ ਇੱਥੇ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਰੁਕਿਆ ਤੇ ਫਿਰ ਇਹਨੇ ਵਾਪਸ ਉਡਾਣ ਭਰ ਲਈ ਆਪਣੇ ਦੇਸ਼ ਨੂੰ। ਦੂਜੀ ਗੱਲ ਇਹ ਜੀ ਕਿ ਇਹਦੇ ਵਿੱਚ ਇੱਕ ਸੌ ਚਾਰ ਜਾਂ ਇੱਕ ਸੌ ਪੰਜ ਭਾਰਤੀ ਆਏ ਆ, ਇਹਨਾਂ ਦੇ ਵਿੱਚੋਂ ਤੀਹ ਪੰਜਾਬੀ ਆ, ਤੇਤੀ ਹਰਿਆਣੇ ਦੇ ਆ, ਕੁਛ ਮਹਾਰਾਸ਼ਟਰ ਦੇ ਆ, ਕੁਛ ਯੂਪੀ ਦੇ ਆ, ਦੋ ਤਿੰਨ ਚੰਡੀਗੜ੍ਹ ਦੇ ਆ। ਇੱਦਾਂ ਪਤਾ ਲੱਗਾ ਵੀ ਕੁਝ ਕੁ ਨਾਬਾਲਗ ਵੀ ਹੈਗੇ ਆ। ਪਰ ਗੱਲ ਇਹ ਜੀ ਕਿ ਇਹ ਜਿਹੜੇ ਤੀਹ ਜਾਣੇ ਪੰਜਾਬੀ ਆ, ਇਹਨਾਂ ਨੂੰ ਘਰੋਂ ਘਰੀ ਪੁਲਿਸ ਦੀਆਂ ਗੱਡੀਆਂ ਰਾਹੀਂ ਪਹੁੰਚਾ ਦਿੱਤਾ ਗਿਆ। ਮੀਡੀਆ ਦੇ ਵਿੱਚ ਹੁਣ ਰਿਪੋਰਟਾਂ ਆ ਰਹੀਆਂ, ਕਿਉਂਕਿ ਮੀਡੀਆ ਦੇ ਵੱਖ-ਵੱਖ ਅੰਗ ਆ ਜਿਹੜੇ ਉਹ ਇਹਨਾਂ ਮੁੰਡੇ ਜਿਹੜੇ ਵਾਪਸ ਆਏ ਜਾਂ ਕੁੜੀਆਂ ਵਾਪਸ ਆਈਆਂ, ਇਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਇੰਟਰਵਿਊ ਕਰ ਰਹੇ ਆ। ਕੁਝ ਮੁੰਡਿਆਂ ਨੇ ਜਿਹੜੇ ਵਾਪਸ ਆਏ ਉਹਨਾਂ ਨੇ ਵੀ ਇੰਟਰਵਿਊ ਕੀਤੀਆਂ। ਕਿਸੇ ਨੇ ਕਿਹਾ ਜੀ ਕਿ ਅਸੀਂ ਪੰਦਰਾਂ ਜਨਵਰੀ ਨੂੰ ਹੀ ਡੌਂਕੀ ਲਾ ਕੇ ਪਹੁੰਚੇ ਸੀਗੇ, ਅਮਰੀਕਾ ਦੇ ਵਿੱਚ ਐਂਟਰ ਕੀਤੇ ਆ। ਕਿਸੇ ਦੇ ਮਾਪਿਆਂ ਨੇ ਗੱਲ ਕਹੀ ਆ ਕਿ ਪਿਛਲੇ ਸਾਲ ਅਕਤੂਬਰ ਮਹੀਨੇ ਦੇ ਵਿੱਚ ਘਰੋਂ ਗਏ ਸੀਗੇ ਤੇ ਉਸ ਤੋਂ ਬਾਅਦ ਸਾਨੂੰ ਹੁਣ ਪਤਾ ਲੱਗਾ ਸੀ ਪਿਛਲੇ ਦਿਨੀ ਕਿ ਭਾਈ ਇਹ ਉੱਥੇ ਪਹੁੰਚ ਗਏ ਆ, ਪਰ ਪੰਦਰਾਂ ਦਿਨ ਬਾਅਦ ਇਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ। ਸੋ ਗੱਲ ਇਹ ਜੀ ਕਿ ਸਾਨੂੰ ਹਮਦਰਦੀ ਹੈਗੀ ਆ ਵੀ ਭਾਈ ਇਹਨਾਂ ਨੌਜਵਾਨਾਂ ਦੇ ਨਾਲ ਮਾੜਾ ਹੋਇਆ, ਕਿਉਂਕਿ ਕਿਸੇ ਨੇ ਪੰਜਾਹ ਲੱਖ ਲਾਇਆ, ਕਿਸੇ ਨੇ ਚਾਲੀ ਲੱਖ ਲਾਇਆ, ਕਿਸੇ ਨੇ ਏਜੰਟ ਰਾਹੀਂ ਤਰਵੰਜਾ ਲੱਖ ਵੀ ਲਾਇਆ। ਪਰ ਦੇਖੋ, ਏਜੰਟ ਰਾਹੀਂ ਗਲਤ ਤਰੀਕੇ ਨਾਲ ਕਿਸੇ ਦੇਸ਼ ਦੇ ਵਿੱਚ ਵੜਨਾ ਇਹ ਵੀ ਸਹੀ ਨਹੀਂ ਆ। ਤੇ ਜ਼ਰੂਰੀ ਨਹੀਂ ਡੌਂਕੀ ਲਾਈ ਹੋਈ ਬਾਜ਼ੀ ਹਰ ਵਾਰ ਸਿੱਧੀ ਪੈ ਜੇ। ਇਹਨਾਂ ਲੋਕਾਂ ਦੀ ਨਹੀਂ ਸਿੱਧੀ ਪਈ, ਸਾਡੀ ਹਮਦਰਦੀ ਹੈ। ਇਹ ਕਈ ਗਰੀਬ ਬਹੁਤ ਆ, ਕਈਆਂ ਦੀਆਂ ਜ਼ਮੀਨਾਂ ਵਿਕ ਗਈਆਂ, ਕਈਆਂ ਨੇ ਸ਼ਾਹੂਕਾਰਾਂ ਤੋਂ ਕਰਜ਼ਾ ਫੜਿਆ ਹੈਗਾ। ਸੋ ਲੋੜ ਹੈਗੀ ਜੀ ਇਹਨਾਂ ਨੂੰ ਟਿੱਚਰਬਾਜ਼ੀ ਦੇ ਵਿੱਚ ਨਾ ਲਿਆਂਦਾ ਜਾਵੇ, ਕਿਉਂਕਿ ਹਰ ਪਿੰਡ ਦੇ ਵਿੱਚ ਕੁਝ ਕੁ ਲੋਕ ਆਰ ਲਾਉਣ ਵਾਲੇ ਵੀ ਹੁੰਦੇ ਆ, ਕੁਝ ਕੁ ਲੋਕ ਗੱਲ ਚੱਬ ਕੇ ਕਰਨ ਵਾਲੇ ਵੀ ਹੁੰਦੇ ਆ। ਇਹਨਾਂ ਨੂੰ ਅਪਣਾਉਣ ਦੀ ਲੋੜ ਆ, ਇਹਨਾਂ ਨੂੰ ਗਲਤੀ ਦਾ ਅਹਿਸਾਸ ਨਾ ਹੋਵੇ, ਇਹਨਾਂ ਨੂੰ ਗੱਲ ਵੀ ਬਾਕੀਆਂ ਨੂੰ ਗਲਤੀ ਦਾ ਅਹਿਸਾਸ ਹੋਵੇ ਵੀ ਭਾਈ ਅਸੀਂ ਜੋ ਕੁਝ ਕਰੀ ਜਾਂਦੇ ਹਾਂ, ਡੌਂਕੀਆਂ ਲੱਗਣੀਆਂ ਬੰਦ ਹੋਣ। ਪਰ ਇਹ ਵਾਪਸ ਆ ਗਏ ਆ। ਉੱਦਾਂ ਡੀਜੀਪੀ ਸਾਹਿਬ ਨੇ ਗੱਲ ਕਹੀ ਹੈ, ਪੰਜਾਬ ਦੇ ਡੀਜੀਪੀ ਨੇ, ਕਿ ਅਸੀਂ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਹੈਲਪ ਡੈਸਕ ਬਣਾਵਾਂਗੇ ਹੁਣ। ਉਹ ਕਹਿੰਦੇ ਜੀ ਕਿ ਆਉਂਦੇ ਸਮੇਂ ਦੇ ਵਿੱਚ ਹੋਰ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਵਾਪਸ ਆਉਣ ਦੀ ਸੰਭਾਵਨਾ।
ਜਾਂ ਇੱਥੋਂ ਜਹਾਜ਼ ਭਰ ਭਰ ਕੇ ਹੋਰ ਜਾਣੇ, ਕਹਿੰਦੇ ਅਠਾਰਾਂ ਹਜ਼ਾਰ ਇਸ ਤਰ੍ਹਾਂ ਦੇ ਵਿਅਕਤੀ ਨੇ ਜਿਹੜੇ ਭਾਰਤ ਨੂੰ ਕੱਢੇ ਜਾਣੇ ਆ, ਸ਼ਾਇਦ ਵੱਧ ਵੀ ਹੋਣ। ਅੱਛਾ, ਇੱਕ ਗੱਲ ਸਾਨੂੰ ਇਹ ਦੱਸੋ ਵੀ ਪੰਜਾਬ ਦੇ ਕਿਹੜੇ ਤਿੰਨ ਐਮ ਐਲ ਏ ਨੇ ਜਿਨ੍ਹਾਂ ਦੇ ਵਿਰੁੱਧ ਕਾਰਵਾਈ ਸ਼ੁਰੂ ਹੋ ਗਈ ਹੈ?
ਦੇਖੋ, ਇਹ ਨਾ ਅਸਲ ਦੇ ਵਿੱਚ ਵੀਹ ਸੌ ਤੇ ਬਾਈ ਦਾ ਮਾਮਲਾ ਜੀ, ਵੀਹ ਸੌ ਬਾਈ ਦਾ। ਵੀਹ ਸੌ ਬਾਈ ਦੇ ਵਿੱਚ ਤੇ ਪਤਾ ਲੱਗਾ ਸੀਗਾ ਜੀ ਕਿ ਉੱਥੇ ਨਾ ਚੰਡੀਗੜ੍ਹ ਦੇ ਵਿੱਚ ਬੀਜੇਪੀ ਦੇ ਦਫ਼ਤਰ ਨੂੰ ਘੇਰਨ ਵਾਸਤੇ ਆਮ ਆਦਮੀ ਪਾਰਟੀ ਦੇ ਕੁਝ ਆਗੂ ਗਏ ਸੀਗੇ। ਰਾਹ ਦੇ ਵਿੱਚ ਪੁਲਿਸ ਦੇ ਵੱਲੋਂ ਬੈਰੀਕੇਡਿੰਗ ਕੀਤੀ ਗਈ ਸੀ। ਇਹ ਚੰਡੀਗੜ੍ਹ ਦੀ ਪੁਲਿਸ ਦੇ ਨਾਲ ਫਿਰ ਬਹਿਸਬਾਜ਼ੀ ਹੋਈ, ਉੱਥੇ ਧੱਕਾ ਮੁੱਕੀ ਵੀ ਹੋਈ ਸੀ। ਤੇ ਵੀਹ ਸੌ ਇੱਕੀ ਦੇ ਵਿੱਚ, ਮੈਂ ਮਾਫੀ ਚਾਹੁੰਦਾ, ਵੀਹ ਸੌ ਇੱਕੀ ਦਾ ਮਾਮਲਾ ਹੈਗਾ ਜੀ ਚਾਰ ਅਗਸਤ ਦਾ, ਸੈਕਟਰ ਸੈਂਤੀ ਦੀ ਗੱਲ ਆ। ਸੈਕਟਰ ਸੈਂਤੀ ਦੇ ਵਿੱਚ ਭਾਜਪਾ ਦਫ਼ਤਰ ਨੂੰ ਘੇਰਨ ਦੀ ਤਿਆਰੀ ਸੀਗੀ ਤੇ ਸੈਕਟਰ ਉਨਤਾਲੀ ਦੇ ਵਿੱਚ ਇਹ ਪਰਚਾ ਦਰਜ ਹੋਇਆ ਸੀਗਾ ਇਹਨਾਂ ਦੇ ਉੱਤੇ। ਉਹਦੇ ਚ ਅਨਮੋਲ ਗਗਨਮਾਨ ਵੀ ਸੀ, ਡਾਕਟਰ ਸਨੀ ਆਹਲੂਵਾਲੀਆ ਵੀ ਸੀ, ਰਾਜਵਿੰਦਰ ਕੌਰ ਗਿੱਲ ਵੀ ਸੀ, ਇਹਦੇ ਵਿੱਚ ਅਰਸ਼ਦੀਪ ਸਿੰਘ ਵੀ ਆ। ਸੋ ਇਸ ਤਰੀਕੇ ਦੇ ਨਾਲ ਸੋ ਉਹਨਾਂ ਦੇ ਉੱਤੇ ਵੱਖ-ਵੱਖ ਧਾਰਾਵਾਂ ਤਹਿਤ ਪਰਚਾ ਦਰਜ ਹੋਇਆ ਸੀ ਵੀ ਪੁਲਿਸ ਦੇ ਨਾਲ ਬਦਸਲੂਕੀ ਕੀਤੀ ਆ, ਧੱਕੇ ਮਾਰੇ ਆ, ਸੱਟਾਂ ਮਾਰੀਆਂ। ਤੇ ਭਾਈ ਹੁਣ ਇਹਨਾਂ ਦੇ ਮਾਮਲੇ ਦੇ ਵਿੱਚ ਕੋਰਟ ਦੇ ਵਿੱਚ ਸੁਣਵਾਈ ਸ਼ੁਰੂ ਹੋ ਚੁੱਕੀ ਆ। ਸੋ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਇਹ ਮਾਮਲਾ ਕਿਹੜੇ ਪਾਸੇ ਦਾ ਮੋੜ ਕੱਟਦਾ।
ਅੱਛਾ ਟਹਿਣਾ ਜੀ, ਇਹ ਤਾਂ ਮੈਨੂੰ ਪਤਾ ਨਹੀਂ ਗਿਆ ਕਿ ਜਿਹੜੀਆਂ ਦਿੱਲੀ ਦੀਆਂ ਐਗਜ਼ਿਟ ਪੋਲਸ ਨੇ ਉਹ ਕਿੰਨੀਆਂ ਭਰੋਸੇਯੋਗ ਹੋਣਗੀਆਂ, ਪਰ ਕਹਿੰਦੇ ਆ ਕਿ ਜਿਹੜਾ ਕਮਲ ਦਾ ਫੁੱਲ ਖਿੜੇਗਾ।
ਦੇਖੋ ਜੀ, ਇਹ ਨਾ ਅੱਠ ਤਰੀਕ ਨੂੰ ਹੀ ਗੱਲ ਕਲੀਅਰ ਹੋਣੀ ਆ। ਆਮ ਤੌਰ ਦੇ ਉੱਤੇ ਐਗਜ਼ਿਟ ਪੋਲ ਦੇ ਨਤੀਜੇ ਜਿਹੜੇ ਉਹ ਗਲਤ ਵੀ ਸਾਬਤ ਹੁੰਦੇ ਆ। ਇਹ ਗੱਲ ਅੱਜ ਆਮ ਆਦਮੀ ਪਾਰਟੀ ਨੇ ਵੀ ਕਹੀ ਆ। ਉਹ ਕਹਿੰਦੇ ਜਦੋਂ ਵੀ ਕਿਤੇ ਵੀ ਚੋਣ ਹੁੰਦੀ ਆ, ਸਾਡੇ ਬਾਰੇ ਇਹੋ ਜਿਹੀਆਂ ਰਿਪੋਰਟਾਂ ਹੀ ਆਉਂਦੀਆਂ ਹੁੰਦੀਆਂ, ਆਪ ਹਾਰ ਰਹੀ ਆ, ਆਪ ਹਾਰ ਰਹੀ ਆ, ਪਰ ਹਰ ਵਾਰ ਅਸੀਂ ਜਿੱਤ ਜਾਂਦੇ ਆ। ਵੈਸੇ ਅੱਜ ਜਿਹੜੀਆਂ ਵੋਟਾਂ ਪਈਆਂ ਦਿੱਲੀ ਦੇ ਵਿੱਚ, ਇੱਥੇ ਦਿੱਲੀ ਦੇ ਵਿੱਚ ਵੋਟਾਂ ਜਿਹੜੀਆਂ ਪਈਆਂ ਉਹ ਲਗਭਗ ਚੁਰੰਜਾ ਪਰਸੈਂਟ ਵੋਟਾਂ, ਸਤਵੰਜਾ ਪਰਸੈਂਟ ਸੌਰੀ ਸਤਵੰਜਾ ਪਰਸੈਂਟ ਤੋਂ ਵੱਧ ਵੋਟਾਂ ਪੋਲ ਹੋਈਆਂ, ਲਗਭਗ ਅਠਵੰਜਾ ਪਰਸੈਂਟ ਹੀ ਆ। ਸਭ ਤੋਂ ਵੱਧ VOTING ਹੋਈ ਹੈ ਜੀ ਨਾਰਥ ਈਸਟ ਦਿੱਲੀ ਦੇ ਵਿੱਚ, ਲਗਭਗ ਚੌਂਹਠ ਪਰਸੈਂਟ ਵੋਟਾਂ ਪੋਲ ਹੋਈਆਂ। ਸਭ ਤੋਂ ਘੱਟ ਵੋਟਾਂ ਪੋਲ ਹੋਈਆਂ ਸਾਊਥ ਈਸਟ ਦੇ ਵਿੱਚ, ਲਗਭਗ ਪੌਣੇ ਕੁ ਚੁਰੰਜਾ ਫੀਸਦੀ। ਸੋ ਵੇਹਨੇ ਭਾਈ ਕੀ ਬਣਦਾ, ਛੇ ਸੌ ਤੇ ਨੜਿਨਵੇਂ ਉਮੀਦਵਾਰਾਂ ਦੀ ਕਿਸਮਤ ਅੱਜ ਮਸ਼ੀਨਾਂ ਵਿੱਚ ਬੰਦ ਹੋ ਗਈ ਆ। ਇਹਨਾਂ ਛੇ ਸੌ ਨੜਿਨਵੇਂ ਦੇ ਵਿੱਚੋਂ ਸੱਤਰ ਕਿਹੜੇ ਜਿੱਤਦੇ ਆ, ਇਹ ਹੁਣ ਅੱਠ ਤਰੀਕ ਨੂੰ ਪਤਾ ਲੱਗਣਾ। ਵਿਚਾਲੇ ਦੋ ਦਿਨ ਆ, ਛੇ ਤੇ ਸੱਤ। ਅੱਠ ਤਰੀਕ ਨੂੰ ਆਪਾਂ ਇਸੇ ਵੇਲੇ ਖਬਰਾਂ ਦੇ ਵਿੱਚ ਸਾਂਝ ਪਾ ਰਹੇ ਹੋਵਾਂਗੇ red fm ਦੇ ਉੱਤੇ ਕਿ ਭਾਈ ਕੌਣ ਜਿੱਤਿਆ, ਕਿਹੜੀ ਥਾਂ ਤੋਂ ਜਿੱਤਿਆ, ਕਿਹਦੀ ਸਰਕਾਰ ਬਣ ਰਹੀ ਆ, ਕਿਹਨੂੰ ਬਹੁਮਤ ਮਿਲ ਗਿਆ, ਕਿਹਨੇ ਕਿਹਦੀ ਵੋਟ ਕੱਟਤੀ, ਉਦੋਂ ਪਤਾ ਲੱਗਣਾ। ਪਰ ਇਹ ਜੀ ਕਿ ਅੱਜ ਜਿਹੜੇ ਗਿਆਰਾਂ ਐਗਜ਼ਿਟ ਪੋਲ ਦੇ ਨਤੀਜੇ ਮੇਰੇ ਮੂਹਰੇ ਪਏ ਆ, ਇਹਨਾਂ ਗਿਆਰਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਹਿੱਸੇ ਦੇ ਵਿੱਚ ਦੋ ਜਣਿਆਂ ਨੇ ਗੱਲ ਕਹੀ ਆ। ਉਹ ਕਹਿੰਦੇ ਜੀ ਕਿ ਦੋ ਜਣੇ ਇਹ ਗੱਲ ਕਹਿੰਦੇ ਜੀ ਕਿ ਦੋ ਐਗਜ਼ਿਟ ਪੋਲ ਦੇ ਨਤੀਜੇ ਵੀ ਆਪ ਦੀ ਸਰਕਾਰ ਬਣ ਸਕਦੀ ਆ, ਤੇ ਬੀਜੇਪੀ ਦੇ ਬਾਰੇ ਗੱਲ ਕਹੀ ਜਾ ਰਹੀ ਹੈ ਨੌ ਨਤੀਜਿਆਂ ਦੇ ਵੱਲੋਂ। ਐਗਜ਼ਿਟ ਪੋਲ ਦੇ ਨੌਵਾਂ ਦੇ ਨਤੀਜੇ ਗੱਲ ਕਹਿੰਦੇ ਕਿ ਐਤਕੀ ਬੀਜੇਪੀ ਦੀ ਸਰਕਾਰ ਦਿੱਲੀ ਵਿੱਚ ਬਣ ਰਹੀ ਹੈ।
ਜਿਹੜੀ ਨਾਰਥ ਦਿੱਲੀ ਦੀ ਤੁਸੀਂ ਗੱਲ ਕੀਤੀ ਹੈ, ਜਿੱਥੇ ਸਭ ਤੋਂ ਜ਼ਿਆਦਾ ਵੋਟਾਂ ਪਈਆਂ ਨੇ, ਉੱਥੇ ਕਿਸ ਇਨਕਮ ਬ੍ਰੈਕਟ ਦੇ ਲੋਕ ਰਹਿੰਦੇ ਆ? ਉਹ ਅਮੀਰਾਂ ਦਾ ਇਲਾਕਾ ਜਾਂ ਗਰੀਬਾਂ ਦਾ?
ਦੇਖੋ, ਦਰਮਿਆਨੇ ਆ ਜੀ। ਆਪਾਂ ਇਹ ਵੀ ਨਹੀਂ ਕਹਿੰਦੇ ਵੀ ਭਾਈ ਉੱਥੇ ਇਕੱਲੀਆਂ ਝੁੱਗੀਆਂ ਝੌਂਪੜੀਆਂ ਹੀ ਆ। ਝੁੱਗੀਆਂ ਝੌਂਪੜੀਆਂ ਤੋਂ ਲੈ ਕੇ ਬਿਜ਼ਨਸਮੈਨ ਤੱਕ, ਕਾਰੋਬਾਰੀਆਂ ਤੋਂ ਲੈ ਕੇ ਜਿਹੜੇ ਹੈਗੇ ਨੇ ਦਰਮਿਆਨੇ ਪਰਿਵਾਰਾਂ ਦੇ ਲੋਕ, ਜਿਹੜੇ ਕਿ ਨੌਕਰੀ ਪੇਸ਼ਾ, ਸਾਰੇ ਵਰਗਾਂ ਦੇ ਲੋਕ ਹੀ ਆ ਜੀ।
ਤੇ ਬਾਕੀ ਬਠਿੰਡੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣ ਗਿਆ ਜੀ?
ਹਾਂ ਬਿਲਕੁਲ ਜੀ, ਦੇਖੋ ਬਠਿੰਡੇ ਦੇ ਵਿੱਚ ਵੀ ਆਮ ਆਦਮੀ ਪਾਰਟੀ ਦਾ ਮੇਅਰ ਬਣ ਗਿਆ। ਅਸਲ ਦੇ ਵਿੱਚ ਗੱਲ ਇਹ ਵੀ ਕਿਤੇ ਬਹੁਮਤ ਤਾਂ ਹੈ ਨਹੀਂ ਸੀ, ਪਰ ਆਪਾਂ ਮੈਂ ਕਦੇ ਕਦੇ ਹੈਰਾਨ ਹੁੰਨਾ ਵੀ ਜੇ ਮੰਨ ਇਹ ਬੀਜੇਪੀ ਵਾਲੀ ਗੱਲ ਹੀ ਆ। ਬੀਜੇਪੀ ਕਈ ਵਾਰੀ ਉਹਨਾਂ ਦੇ ਕੋਲੇ ਘੱਟ ਸੀਟਾਂ ਹੁੰਦੀਆਂ ਕਿਸੇ ਸੂਬੇ ਦੇ ਵਿੱਚ, ਵਿਧਾਨ ਸਭਾ ਦੇ ਘੱਟ ਮੈਂਬਰ ਹੁੰਦੇ, ਪਰ ਫਿਰ ਵੀ ਸਰਕਾਰ ਬਣਾ ਦਿੰਦੇ ਨੇ ਜੋੜ ਤੋੜ ਦੇ ਨਾਲ। ਉਹੀ ਆਤਮਾ ਜਿਹੜੀ ਉਹ ਆਮ ਆਦਮੀ ਪਾਰਟੀ 'ਚ ਆਈ ਹੈ। ਇਹਨਾਂ ਦੇ ਕੋਲੇ ਨਾ ਜਲੰਧਰ 'ਚ ਬਹੁਮਤ ਸੀ, ਨਾ ਲੁਧਿਆਣਾ 'ਚ ਸੀ, ਨਾ ਅੰਮ੍ਰਿਤਸਰ 'ਚ, ਨਾ ਬਠਿੰਡੇ 'ਚ ਸੀ, ਪਰ ਹਰ ਥਾਂ ਦੇ ਉੱਤੇ ਮੇਅਰ ਆਪਣੇ ਬਣਾਏ, ਕਿਉਂਕਿ ਆਪਣੀ ਚੱਲਦੀ ਹੈ ਜਿਹੜੇ ਸੂਬੇ 'ਚ ਆਪਾਂ ਇਵੇਂ ਕਰਾਂਗੇ। ਪਰ ਅੱਜ ਪਦਮਜੀਤ ਮਹਿਤਾ ਮੇਅਰ ਬਣ ਗਏ ਆ ਬਠਿੰਡੇ ਦੇ ਵਿੱਚ, ਆਮ ਆਦਮੀ ਪਾਰਟੀ ਦੇ ਆ, ਤੇ ਕਾਂਗਰਸ ਦੇ ਇਕਤਾਲੀ ਕੌਂਸਲਰ ਹੋਣ ਦੇ ਬਾਵਜੂਦ ਤੇ ਆਮ ਆਦਮੀ ਪਾਰਟੀ ਦੇ ਮੇਅਰ ਬਣੇ ਆ।
ਤੇ ਬਾਕੀ ਮਹਾਕੁੰਭ ਤਾਂ ਜੋ ਹੋ ਗਿਆ ਸੋ ਹੋ ਗਿਆ, ਉੱਥੇ ਲੋਕ ਤਾਂ ਮਾਰੇ ਗਏ ਜਿਹੜੇ ਮਾਰੇ ਗਏ। ਹੁਣ ਇਹਦੇ ਤੇ ਪੋਲਿਟਿਕਸ ਕੀ ਚੱਲ ਰਹੀ ਹੈ?
ਦੁੱਖ ਹੁੰਦਾ ਜੀ ਇਸ ਗੱਲ ਦੇ ਉੱਤੇ ਵੀ ਭਾਈ ਪੋਲਿਟਿਕਸ ਹਰ ਗੱਲ ਦੇ ਉੱਤੇ, ਲਾਸ਼ਾਂ ਤੇ ਵੀ ਹੁੰਦੀ ਆ, ਮਹਾਕੁੰਭ ਤੇ ਵੀ ਹੁੰਦੀ ਆ, ਗਰੀਬਾਂ ਤੇ ਅਮੀਰਾਂ ਤੇ, ਜੰਮਦਿਆਂ ਤੇ ਮਰਦਿਆਂ ਤੇ, ਹਰ ਕਿਸੇ ਤੇ ਹੁੰਦੀ ਆ, ਬੇਰੁਜ਼ਗਾਰਾਂ ਤੇ ਹੁੰਦੀ ਆ, ਰੁਜ਼ਗਾਰ ਵਾਲਿਆਂ ਤੇ ਹੁੰਦੀ ਆ, ਹਰ ਗੱਲ ਦੇ ਉੱਤੇ ਪੋਲਿਟਿਕਸ ਆ। ਪਰ ਇੱਕ ਤਾਂ ਜਾਣਕਾਰੀ ਇਹ ਹੈ ਜੀ, ਅੱਜ ਹੇਮਾ ਮਾਲਿਨੀ ਨੇ ਕਿਹਾ, ਉਹ ਕਹਿੰਦੀ ਜੀ ਛੋਟੀਆਂ ਮੋਟੀਆਂ ਘਟਨਾਵਾਂ ਕਈ ਵਾਰ ਵਾਪਰ ਹੀ ਜਾਂਦੀਆਂ ਨੇ, ਯਾਨੀ ਕਿ ਬੀਜੇਪੀ ਦੀ ਹੀ ਇਹ ਸੂਚੀ ਆ ਕਿ ਤੀਹ ਲੋਕ ਮਰੇ ਆ, ਹਾਲਾਂਕਿ ਗਿਣਤੀ ਵੱਧ ਵੀ ਹੋ ਸਕਦੀ ਆ ਜਿਵੇਂ ਕਿ ਵਿਰੋਧੀ ਕਹਿੰਦੇ ਆ, ਪਰ ਜੇ ਤੀਹ ਵੀ ਹੋਣ ਤਾਂ ਉਹ ਕਹਿੰਦੇ ਜੀ ਛੋਟੀਆਂ ਮੋਟੀਆਂ ਘਟਨਾਵਾਂ। ਦੂਜੀ ਗੱਲ ਇਹ ਜੀ ਕਿ ਅੱਜ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਵੀ ਡੁਬਕੀ ਲਾਈ ਇੱਥੇ ਗੰਗਾ ਦੇ ਵਿੱਚ ਆ ਕੇ ਮਹਾਕੁੰਭ ਦੇ ਵਿੱਚ, ਉਹ ਵੀ ਇੱਥੇ ਪਹੁੰਚੇ ਸੀ ਅੱਜ। ਤੇ ਤੀਜੀ ਗੱਲ ਇਹ ਹੈ ਜੀ ਕਿ ਵਿਰੋਧੀ ਲਗਾਤਾਰ ਕਹਿ ਰਹੇ ਆ ਕਿ ਮੌਤਾਂ ਦੀ ਗਿਣਤੀ ਗਲਤ ਦਿਖਾਈ ਗਈ ਆ, ਜ਼ਖਮੀਆਂ ਦੀ ਗਿਣਤੀ ਘੱਟ ਦਿਖਾਈ ਗਈ ਆ। ਅੱਜ ਇੱਕ ਮੁੰਡਾ ਸਾਹਮਣੇ ਆਇਆ, ਉਹਨੇ ਕਿਹਾ ਜੀ ਕਿ ਮੇਰੀ ਮਾਤਾ ਦੀ ਵੀ ਭਗਦੜ ਦੇ ਵਿੱਚ ਮੌਤ ਹੋਈ ਮੌਤ ਹੋਈ ਆ, ਕਫਨ ਦੇ ਉੱਤੇ ਲਿਖਿਆ ਹੋਇਆ ਸੈਂਤੀ ਨੰਬਰ ਲਾਸ਼ ਤੇ ਤਲੀ ਦੇ ਉੱਤੇ ਲਿਖਿਆ ਹੋਇਆ ਪੈਰ ਦੀ ਤਲੀ ਦੇ ਉੱਤੇ ਚੌਂਹਠ ਨੰਬਰ।
ਹੂੰ ਹੂੰ ਸੋ ਪੰਜਾਬ ਦੇ ਵਿੱਚ ਕੋਈ ਸਰਕਾਰੀ ਸਕੂਲ ਬੰਦ ਹੋਏ ਆ ਜੀ?
ਹਾਂ ਬਿਲਕੁਲ ਜੀ, ਇਹ ਕੇਂਦਰੀ ਸਿੱਖਿਆ ਮਹਿਕਮੇ ਦੀ ਇੱਕ ਰਿਪੋਰਟ ਸਾਹਮਣੇ ਆਈ ਆ, ਬੜੀ ਹੈਰਾਨ ਕਰਨ ਵਾਲੀ ਆ, ਸੋਚਣ ਵਾਲੀ ਆ। ਜਿਵੇਂ ਨਾ ਭਾਰਤ ਦੇ ਵਿੱਚ ਬੈਂਕਾਂ ਇੱਕ ਦੂਜੇ ਵਿੱਚ ਮਰਜ ਹੁੰਦੀਆਂ, ਵੀ ਕਦੇ ਕਿਹੜੀ ਬੈਂਕ ਦਾ ਰਲੇਵਾਂ ਕਿਹੜੀ 'ਚ ਹੋ ਗਿਆ, ਕਦੇ ਕਿਹੜੀ ਦਾ ਕਿਹੜੇ 'ਚ ਹੋ ਗਿਆ। ਪੰਜਾਬ ਦੇ ਵਿੱਚ ਕਈ ਸਰਕਾਰੀ ਸਕੂਲਾਂ ਦਾ ਰਲੇਵਾਂ ਦੂਜੇ ਸਰਕਾਰੀ ਸਕੂਲਾਂ 'ਚ ਹੋਇਆ ਲੰਘੇ ਵੇਲੇ ਦੇ ਵਿੱਚ, ਪਰ ਕਈ ਬੰਦ ਵੀ ਹੋਏ ਆ, ਕਿਉਂਕਿ ਇਹਦੇ 'ਚ ਇਹ ਵੀ ਜੇਕਰ ਕਿਸੇ ਸਕੂਲ ਦੇ ਵਿੱਚ ਬੱਚੇ ਘੱਟ ਆ ਤੇ ਫਿਰ ਨਾਲ ਦੇ ਸਕੂਲ ਦੇ ਵਿੱਚ ਉਹ ਸਾਰਾ ਸ਼ਿਫਟ ਕਰ ਦਿੰਦੇ ਆ, ਮਰਜ ਕਰ ਦਿੰਦੇ ਆ। ਪਰ ਜਿਹੜੀ ਰਿਪੋਰਟ ਆਈ ਆ, ਪੰਜਾਬ ਦੇ ਵਿੱਚ ਸਾਲਾਨਾ ਔਸਤਨ ਇੱਕ ਸੌ ਤਰਵੰਜਾ ਸਰਕਾਰੀ ਸਕੂਲ ਮਰਜ ਜਾਂ ਬੰਦ ਹੋਏ ਆ। ਤੇ ਪਤਾ ਲੱਗਾ ਜੀ ਵੀਹ ਸੌ ਚੌਦਾਂ ਪੰਦਰਾਂ ਤੋਂ ਲੈ ਕੇ ਵੀਹ ਸੌ ਤੇਈ ਚੌਵੀ ਤੱਕ, ਯਾਨੀ ਕਿ ਨੌ ਵਰਿਆਂ ਦੇ ਵਿੱਚ ਪੰਦਰਾਂ ਸੌ ਤੇ ਤੀਹ ਸਰਕਾਰੀ ਸਕੂਲ ਬੰਦ ਹੋਏ ਆ ਜਾਂ ਮਰਜ ਹੋਏ ਆ, ਤੇ ਇਹਨਾਂ ਦਸ ਵਰਿਆਂ ਦੇ ਵਿੱਚ ਤਿੰਨ ਸੌ ਨੌ ਪ੍ਰਾਈਵੇਟ ਸਕੂਲ ਨਵੇਂ ਸ਼ੁਰੂ ਹੋਏ ਆ ਜੀ।
ਟਹਿਣਾ ਜੀ, ਜਿਹੜੇ ਪੰਜਾਬ ਦੇ ਲੋਕ ਨੇ, ਇੱਥੇ ਵੀ ਪੰਜਾਬੀ ਨੇ, ਉਹਨਾਂ ਦੀ ਦਿੱਲੀ ਦੀ ਸਿਆਸਤ ਦੇ ਵਿੱਚ ਦਿਲਚਸਪੀ ਇਸ ਕਰਕੇ ਆ ਕਿ ਇਸ ਇਲੈਕਸ਼ਨ ਦੇ ਨਤੀਜੇ ਪੰਜਾਬ ਨੂੰ ਕਿਵੇਂ ਪ੍ਰਭਾਵਿਤ ਕਰਨਗੇ। ਕੀ ਪੰਜਾਬ ਤੇ ਕੋਈ ਪ੍ਰਭਾਵ ਪੈਣ ਵਾਲਾ ਇਸ ਦਿੱਲੀ ਦੇ ਨਤੀਜਿਆਂ ਦਾ?
ਦੇਖੋ, ਮੈਨੂੰ ਲੱਗਦਾ ਜੀ ਪੰਜਾਬੀਆਂ ਦੀ ਸਾਈਕੀ ਦੇ ਉੱਤੇ ਨਾ ਇਹਨਾਂ ਗੱਲਾਂ ਦਾ ਅਸਰ ਤਾਂ ਪੈਂਦਾ। ਮੈਂ ਕਦੇ ਉਦਾਹਰਨ ਦਿੰਦਾ ਹੁੰਦਾ ਕਿ ਜੇ ਮੰਨ ਲਓ ਦੋ ਫਿਲਮਾਂ ਚੱਲ ਜਾਣ ਨਾ ਪੰਜਾਬੀ, ਤਾਂ ਤੀਜੀ ਨਾ ਚੰਗੀ ਹੋਵੇ ਪੰਜਾਬੀ ਤਾਂ ਵੀ ਦੇਖਣ ਚਲੇ ਜਾਂਦੇ ਹੁੰਦੇ ਆ ਵੀ ਯਾਰ ਹੁਣ ਵਧੀਆ, ਹੁਣ ਚੰਗੀਆਂ ਫਿਲਮਾਂ ਆਉਣ ਲੱਗ ਪਈਆਂ ਯਾਰ, ਹੁਣ ਇਹਨੇ ਵੀ ਗੱਲ ਬਣਾਤੀ ਹੋਣੀ ਆ, ਭਾਵੇਂ ਉਹਦੇ ਚ ਖੇਹ ਸਵਾਈ ਹੋਵੇ ਤੀਜੀ ਫਿਲਮ ਦੇ ਵਿੱਚ, ਪਰ ਫਿਰ ਵੀ ਪੰਜਾਬੀ ਚਲੇ ਜਾਂਦੇ। ਉਵੇਂ ਹੀ ਕਿਸੇ ਹੋਰ ਥਾਂ ਦੇ ਉੱਤੇ ਜੇਕਰ ਕਿਸੇ ਪਾਰਟੀ ਦੀ ਪ੍ਰਾਪਤੀ ਹੋਵੇ ਤਾਂ।
ਆਓ ਦੁਬਾਰਾ ਕਨੈਕਟ ਕਰਦੇ ਹਾਂ ਜੀ। Thank you very much, ਜੇ ਤੁਸੀਂ ਦੁਬਾਰਾ ਕਨੈਕਟ ਕਰ ਸਕੋ। ਹੈਲੋ, ਹਾਂਜੀ,
ਹੈਲੋ, ਹਾਂਜੀ ਹਾਂਜੀ
ਤੁਸੀਂ ਦੱਸਣ ਲੱਗੇ ਸੀ ਜੀ ਕੁਛ।
ਜੀ ਸਿੰਘ ਸਾਹਿਬ, ਮੈਂ ਗੱਲ ਕਰ ਰਿਹਾ ਸੀਗਾ ਜੀ ਕਿ ਦੇਖੋ ਪੰਜਾਬ ਦੇ ਲੋਕਾਂ ਦੀ ਸਾਈਕੀ ਹੈ ਇਹ ਕਿ ਉਹ ਆਪਣੀ ਰਾਏ ਬਣਾ ਲੈਂਦੇ ਹੁੰਦੇ ਆ।
ਹੂੰ
ਜਿਵੇਂ ਕਿ ਜੇ ਕੋਈ ਮੰਨ ਲਓ ਦੋ ਪੰਜਾਬੀ ਫਿਲਮਾਂ ਚੱਲ ਜਾਣ ਤਾਂ ਤੀਜੀ ਬਾਰੇ ਵੀ ਆਪਣੀ ਰਾਏ ਬਣਾ ਲੈਂਦੇ ਵੀ ਯਾਰ ਹੁਣ ਵਧੀਆ ਗੱਲ ਬਣ ਗਈ, ਹੁਣ ਇਹ ਵੀ ਚੱਲ ਜਾਣੀ ਆ, ਭਾਵੇਂ ਤੀਜੀ ਚ ਖੇਹ ਸਵਾਈ ਹੋਵੇ, ਪਰ ਸਾਡੀ ਰਾਏ ਬਣ ਜਾਂਦੀ ਹੈ ਵੀ ਯਾਰ ਹੁਣ ਸੋਹਣੀਆਂ ਫਿਲਮਾਂ ਆਉਣ ਲੱਗ ਪਈਆਂ।
ਹੂੰ ਹੂੰ
ਉਸੇ ਤਰੀਕੇ ਦੇ ਨਾਲ ਜੇਕਰ ਕੋਈ ਪਾਰਟੀ ਕਿਸੇ ਸੂਬੇ ਦੇ ਵਿੱਚ ਚੰਗਾ ਪ੍ਰਦਰਸ਼ਨ ਕਰੇ ਤੇ ਪੰਜਾਬੀ ਆਪਦੀ ਰਾਏ ਵੀ ਬਣਾਉਣੀ ਸ਼ੁਰੂ ਕਰ ਦਿੰਦੇ। ਉਦਾਹਰਨ ਦੇ ਤੌਰ ਤੇ ਮੰਨ ਲਓ ਕਿ ਅੱਠ ਤਰੀਕ ਨੂੰ, ਅੱਠ ਫਰਵਰੀ ਨੂੰ ਆਮ ਆਦਮੀ ਪਾਰਟੀ ਦੀ ਚੌਥੀ ਵਾਰੀ ਸਰਕਾਰ ਬਣ ਜੇ ਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵਾਲਿਆਂ ਨੇ ਪੱਟਾਂ ਤੇ ਥਾਪੀਆਂ ਮਾਰੀ ਜਾਣੀਆਂ ਵੀ ਦੇਖੋ ਸਾਡੀ ਬੱਲੇ ਬੱਲੇ ਚਾਰੇ ਪਾਸੇ ਰਾਜਧਾਨੀ ਵੀ ਜਿੱਤ ਲਈ। ਤੇ ਪੰਜਾਬ ਦੇ ਲੋਕਾਂ ਨੇ ਵੀ ਗੱਲ ਕਹਿਣੀ ਵੀ ਹਾਂ ਯਾਰ ਇਹਨਾਂ ਨੇ ਬੀਜੇਪੀ ਦੇ ਵੀ ਨਹੀਂ ਪੈਰ ਲੱਗਣ ਦਿੱਤੇ, ਕਾਂਗਰਸ ਦਾ ਵੀ ਕੁਝ ਨਹੀਂ ਬਣਿਆਗਾ, ਇਹ ਫਿਰ ਬਾਕੀਆਂ ਨਾਲੋਂ ਤਾਂ ਚੰਗੇ ਆ। ਪਰ ਜੇ ਬੀਜੇਪੀ ਦੀ ਸਰਕਾਰ ਬਣ ਗਈ ਤੇ ਬੀਜੇਪੀ ਨੇ ਇਹ ਗੱਲ ਕਹਿਣੀ ਕਿ ਦੇਖੋ ਡਬਲ ਇੰਜਨ ਦੀ ਸਰਕਾਰ ਕਿਵੇਂ ਕੰਮ ਕਰਦੀ ਹੁੰਦੀ ਆ, ਲੋਕਾਂ ਨੇ ਕਮਾਲ ਕਰਤੀ, ਉਹਦਾ ਅਸਰ ਪੰਜਾਬ ਦੇ ਵਿੱਚ ਬੀਜੇਪੀ ਦੇ ਉੱਤੇ ਅਸਰ ਪਊਗਾ ਵੀ ਭਾਈ ਇਹ ਸਰਗਰਮ ਵੀ ਹੋਣਗੇ, ਮੈਂਬਰਸ਼ਿਪ ਵੀ ਵਧੂਗੀ ਤੇ ਲੋਕਾਂ ਦੀ ਮਾਨਸਿਕਤਾ ਦੇ ਉੱਤੇ ਅਸਰ ਵੀ ਪਊਗਾ ਜੀ।
ਹੂੰ ਅੱਛਾ, ਜਿਹੜੇ ਇੱਥੋਂ ਵਾਪਸ ਭੇਜੇ ਨੇ ਜਹਾਜ਼ ਭਰ ਕੇ ਅਮਰੀਕਾ ਤੋਂ, ਉਹਨਾਂ ਨੂੰ ਜਿਹੜੇ ਮਿਨਿਸਟਰ ਸਨ ਕੁਲਦੀਪ ਸਿੰਘ ਧਾਲੀਵਾਲ, ਉਹ ਕੀ ਪੁੱਛਦੇ ਸੀ?
ਦੇਖੋ ਜੀ, ਉਹ ਵੈਸੇ ਮਿਲਣ ਗਏ ਸੀਗੇ ਉਹਨਾਂ ਨੂੰ, ਉਹਨਾਂ ਨੂੰ ਏਅਰਪੋਰਟ ਦੇ ਉੱਤੇ, ਅੰਮ੍ਰਿਤਸਰ ਏਅਰਪੋਰਟ ਤੇ ਮਿਲੇ, ਕਿਉਂਕਿ ਉਹ ਐਨ ਆਰ ਆਈ ਮਹਿਕਮੇ ਦੇ ਮੰਤਰੀ ਆ। ਉਹਨਾਂ ਨੇ ਹਮਦਰਦੀ ਜ਼ਾਹਰ ਕੀਤੀ ਆ, ਹੌਸਲੇ ਦੇ ਵਿੱਚ ਰਹਿਣ ਲਈ ਕਿਹਾ, ਏਜੰਟਾਂ ਦੇ ਉੱਤੇ ਕਾਰਵਾਈ ਦੀ ਗੱਲ ਵੀ ਕਹੀ ਆ। ਉਹਨਾਂ ਨੇ ਕਿਹਾ ਜੀ ਕਿ ਆਉਂਦੇ ਦਿਨ ਦੇ ਵਿੱਚ ਮੈਂ ਜਿਹੜੇ ਭਾਰਤ ਦੇ ਵਿਦੇਸ਼ ਮਹਿਕਮੇ ਦੇ ਮੰਤਰੀ ਜੈ ਸ਼ੰਕਰ, ਉਹਨਾਂ ਦੇ ਨਾਲ ਮੁਲਾਕਾਤ ਵੀ ਕਰਨੀ ਆ ਤੇ ਇਸ ਵਿਸ਼ੇ ਦੇ ਉੱਤੇ ਗੱਲਬਾਤ ਵੀ ਕਰਾਂਗੇ।
ਤੇ ਡਾਕਟਰ ਅੰਬੇਦਕਰ ਦੇ ਮੁੱਦੇ ਦੇ ਉੱਤੇ ਹਾਲੇ ਵੀ ਗੱਲਬਾਤ ਚੱਲੀ ਜਾਂਦੀ?
ਬਿਲਕੁਲ ਜੀ ਬਿਲਕੁਲ। ਦੇਖੋ ਡਾਕਟਰ ਅੰਬੇਦਕਰ ਸਾਹਿਬ ਤਾਂ ਬਹੁਤ ਮਹਾਨ ਸ਼ਖਸੀਅਤ ਸੀ, ਬਹੁਤ ਵੱਡੀ ਹਸਤੀ ਸੀ, ਸੰਵਿਧਾਨ ਦੇ ਸਿਰਜਕ ਨੇ, ਬੜੇ ਪੜ੍ਹੇ ਲਿਖੇ ਸੀ, ਗੂੜ੍ਹ ਗਿਆਤਾ ਸੀ ਉਹ।
ਹੂੰ ਹੂੰ
ਹੁਣ ਤੇ ਪਚਾਨਵੇਂ ਫੀਸਦੀ ਨੇਤਾ ਤਾਂ ਉਹਨਾਂ ਦੇ ਪੈਰ ਦੀ ਉਂਗਲ ਵਰਗੇ ਵੀ ਨਹੀਂ, ਗੱਡੀ ਵਰਗੇ ਵੀ ਨਹੀਂ ਗੇ। ਪਰ ਦੇਖੋ ਉਹ ਸਿਆਸੀ ਫੁੱਟਬਾਲ ਬਣਾ ਲੈਂਦੇ ਹਰ ਗੱਲ ਦੇ ਉੱਤੇ।
ਗੱਲ ਇਹ ਜੀ ਕਿ ਹੁਣ ਦੇਖੋ, ਇਹ ਬੀਜੇਪੀ ਕਹੀ ਜਾਂਦੀ ਹੈ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਅੰਮ੍ਰਿਤਸਰ ਦੇ ਵਿੱਚ ਬੁੱਤ ਤੇ ਹਥੌੜੇ ਵੱਜੇ ਆ, ਇਹਨਾਂ ਨੇ ਸਿਆਸਤ ਕੀਤੀ, ਇਹਨਾਂ ਨੇ ਆਪ ਸਾਜ਼ਿਸ਼ ਰਚੀ ਆ। ਆਮ ਆਦਮੀ ਪਾਰਟੀ ਉਹਨਾਂ ਬਾਰੇ ਕੁਝ ਕਹੀ ਜਾਂਦੀ ਆ, ਡਰਾਮੇਬਾਜ਼ੀ ਚੱਲ ਰਹੀ ਆ, ਪਰ ਸੰਵਿਧਾਨ ਨੂੰ ਤੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਸੋਚ ਨੂੰ ਸਮਝਣ ਵਾਲਾ ਕੋਈ ਵੀ ਨਹੀਂ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ? ਤੁਸੀਂ ਕਹਿੰਦੇ ਸੀ ਮੀਂਹ ਪੈਣਾ, ਪੈ ਗਿਆ ਜੀ ਮੀਂਹ?
ਨਹੀਂ ਜੀ, ਅੱਜ ਪੰਜਾਬ ਦੇ ਵਿੱਚ ਮੌਸਮ ਪੂਰਾ ਸਾਫ਼ ਰਿਹਾ, ਅੱਜ ਧੁੰਦ ਬਿਲਕੁਲ ਨਹੀਂ ਸੀ। ਇਸ ਵੇਲੇ ਵੀ ਮੌਸਮ ਬਿਲਕੁਲ ਸਾਫ਼ ਆ। ਜਦੋਂ ਮੈਂ ਖਬਰਾਂ ਦੀ ਸਾਂਝ ਪਾ ਰਿਹਾ ਤੁਹਾਡੇ ਨਾਲ, ਦਸ ਵੱਜ ਕੇ ਤੇ ਚੁਰੰਜਾ ਮਿੰਟ ਰਾਤ ਦੇ ਹੋ ਚੁੱਕੇ ਇਸ ਵੇਲੇ ਤੇ ਮੌਸਮ ਬਿਲਕੁਲ ਸਾਫ਼ ਆ। ਵੱਧ ਤੋਂ ਵੱਧ ਜਿਹੜਾ ਤਾਪਮਾਨ ਆ ਉਹ ਪੱਚੀ ਡਿਗਰੀ ਤੇ ਘੱਟ ਤੋਂ ਘੱਟ ਪੰਜ ਤੋਂ ਲੈ ਕੇ ਛੇ ਡਿਗਰੀ ਆ, ਤੇ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਪੰਜਾਬ ਦੇ ਵਿੱਚ ਮੌਸਮ ਸਥਿਰ ਰਹਿਣ ਦੀ ਆਸ ਆ, ਸਾਫ਼ ਰਹਿਣ ਦੀ ਆਸ ਹੈ ਜੀ।
ਸੋ ਠੰਡ ਘਟ ਗਈ ਹੁਣ?
ਬਿਲਕੁਲ ਜੀ, ਹਾਲ ਦੀ ਘੜੀ ਘਟੀ ਹੈ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
ਮਿਹਰਬਾਨੀ ਜੀ, ਬਹੁਤ ਧੰਨਵਾਦ।
Thank you.